ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ
ਦੀਪਕ ਜੀ, ਸਭ ਤੋਂ ਪਹਿਲਾਂ ਤੇ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਹੋਣ, ਤੁਸੀਂ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਚੁਣੇ ਗਏ ਹੋ, ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਸੂਤਰ ਸਾਡੇ ਵੀ ਹੈਗੇ ਨੇ।
ਜੀ। ਬਹੁਤ ਸ਼ੁਕਰੀਆ। ਖਬਰ ਖਬਰ ਇੱਥੇ ਤੱਕ ਪਹੁੰਚ ਗਈ, ਵਾਹ।
ਸੋ ਅੱਛਾ ਦੀਪਕ ਜੀ, ਹੁਣ ਗੱਲਬਾਤ ਬਾਕੀ ਖਬਰਾਂ ਦੇ ਹਵਾਲੇ ਤੋਂ ਸ਼ੁਰੂ ਕਰੀਏ ਜੀ। ਸ਼ੰਭੂ ਬਾਰਡਰ ਨੂੰ ਖੋਲ੍ਹਣ ਸੰਬੰਧੀ ਮੰਗ ਸੀ, ਉਹ ਜਿਹੜੀ ਪਟੀਸ਼ਨ ਆ ਉਸ ਨੂੰ supreme court ਵੱਲੋਂ ਖਾਰਜ ਕਰ ਦਿੱਤਾ ਗਿਆ ਜੀ।
ਅਸਲ ਦੇ ਵਿੱਚ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਕਈ ਤਰ੍ਹਾਂ ਦੀ ਤਜਵੀਜ਼, ਕਈ ਤਰ੍ਹਾਂ ਦੇ ਮਾਮਲੇ, ਕਈ ਤਰ੍ਹਾਂ ਦੀਆਂ ਪਟੀਸ਼ਨਾਂ ਕਿਸੇ ਨਾ ਕਿਸੇ ਰੂਪ supreme court ਜਾਂਦੀਆਂ ਰਹੀਆਂ ਨੇ ਜਾਂ ਵੱਖ-ਵੱਖ ਅਦਾਲਤਾਂ ਦਾ ਬੂਹਾ ਖੜਕਾਇਆ ਜਾਂਦਾ ਰਿਹਾ।
ਜੀ
ਪਿਛਲੇ ਦਿਨੀ ਜਿਸ ਤਰ੍ਹਾਂ ਵਪਾਰੀ ਵਰਗ ਵੱਲੋਂ, ਖਾਸ ਕਰ ਅੰਬਾਲੇ ਦੇ ਜਿੱਥੇ ਕੱਪੜਾ ਵਪਾਰੀ ਆ, ਉਹਨਾਂ ਨੇ ਪ੍ਰਦਰਸ਼ਨ ਵੀ ਕੀਤਾ ਸੀ, ਮੰਗ ਵੀ ਕੀਤੀ ਕਿ ਸਾਡਾ ਕੀ ਕਸੂਰ ਆ, ਸਾਡਾ ਸਾਰਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ। ਦੂਸਰੇ ਪਾਸੇ supreme court ਵੱਲੋਂ ਇੱਕ ਕਮੇਟੀ ਬਣਾਈ ਗਈ ਹੈ, ਜਿਹੜੀ ਕਮੇਟੀ ਵਿਚਾਰ ਕਰ ਰਹੀ ਹੈ ਕਿ ਕਿਸੇ ਤਰ੍ਹਾਂ ਇਹ ਮਸਲਾ ਹੱਲ ਹੋਵੇ। ਉਹ ਕਮੇਟੀ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ। ਉਹਨਾਂ ਕੋਲ ਕਿਸਾਨ ਨਹੀਂ ਜਾ ਰਹੇ ਬਸ਼ਰਤੇ, ਪਰ ਉਹਨਾਂ ਨੇ ਕਿਸਾਨਾਂ ਤੱਕ ਪਹੁੰਚ ਕਰਕੇ ਕੁਝ ਰਿਪੋਰਟ ਆਪਣੇ ਹਵਾਲੇ ਦਿੱਤੀ, ਕਿਉਂਕਿ ਉਹਦੇ ਵਿੱਚ ਸਾਰੇ ਪੰਜਾਬ ਦੇ ਵੀ ਕੁਝ ਚਿੰਤਕ ਪਾਏ ਹੋਏ ਨੇ।
ਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਇੱਕ ਪਟੀਸ਼ਨ ਹੋਰ ਗਈ ਜਿਹੜੀ ਜਲੰਧਰ ਨਾਲ ਸੰਬੰਧਿਤ ਹੈ, ਵਿਅਕਤੀ ਗੌਰਵ ਲੁਥਰਾ, ਉਹਨਾਂ ਨੇ ਪਟੀਸ਼ਨ ਦਾਖਲ ਕੀਤੀ ਜੀ ਕਿ ਜਿੱਥੇ ਹੁੰਦਾ ਜੀ ਕਿਸਾਨ ਧਰਨਾ ਲਾ ਲੈਂਦੇ ਆ ਜੀ, ਇਹ ਰਾਹ ਰੁਕਿਆ ਜੀ, ਇਹ ਰਾਹ ਖੁਲਾਓ।
ਹੂੰ ਹੂੰ ਜੀ।
ਬਿਲਕੁਲ ਇਹਦੇ ਵਿੱਚ ਵਿਜੇ ਜੀ ਕੋਈ ਦੋ ਰਾਏ ਨਹੀਂ ਕਿ ਰਾਹ ਖੁੱਲਣਾ ਚਾਹੀਦਾ, ਤੇ ਪਰ ਕਿਸਾਨਾਂ ਵਾਲੇ ਪਾਸੇ ਜਦੋਂ ਤੁਸੀਂ ਸਵਾਲ ਕਰੋਗੇ ਤਾਂ ਕਿਸਾਨ ਕਹਿੰਦੇ ਵੀ ਅਸੀਂ ਤਾਂ ਰਾਹ ਰੋਕਿਆ ਨਹੀਂ, ਅਸੀਂ ਤਾਂ ਦਿੱਲੀ ਜਾ ਰਹੇ ਸੀ, ਰਾਹ ਤਾਂ ਹਰਿਆਣਾ ਨੇ ਰੋਕਿਆ, ਉਹਨਾਂ ਦੇ ਪੁਲਿਸ ਤੰਤਰ ਨੇ ਰੋਕਿਆ, ਉਹਨਾਂ ਨੇ ਸਿਕਿਉਰਿਟੀ ਇਸ ਤਰ੍ਹਾਂ ਦੀ ਲਾਈ ਹੈ ਜਾਂ ਉਹਨਾਂ ਨੇ ਤਾਮਚਾਮ ਇਹੋ ਜਿਹਾ ਲਾਇਆ।
ਜੀ। ਜੀ।
ਤੇ ਆਪਾਂ ਤਾਂ ਪਹਿਲਾਂ ਇਹ ਵੀ ਗੱਲ ਕਰਦੇ ਹਾਂ ਕਿ ਰਾਹ ਜਿਹੜਾ ਰੋਕਿਆ ਉਹ ਰੋਕਿਆ ਵੀ ਪੰਜਾਬ ਦੀ ਹੱਦ ਚ ਆ ਕੇ।
ਹੂੰ ਹੂੰ
ਸੋ ਇਸ ਲਈ ਹੋਰ ਵੀ ਇੱਕ ਪਹਿਲੂ ਹੈ। ਪਰ ਉਸ ਵਿਅਕਤੀ ਵੱਲੋਂ ਲਾਈ ਗਈ ਪਟੀਸ਼ਨ ਦੇ ਆਧਾਰ ਦੇ ਉੱਤੇ ਜਦੋਂ supreme court ਸੁਣਵਾਈ ਆਈ ਤੇ supreme court ਨੇ ਉਹਨੂੰ ਝਾੜਾਂ ਮਾਰੀਆਂ ਕਿ ਤੁਸੀਂ ਮਸ਼ਹੂਰੀ ਲਈ ਤੀਏ ਦਿਨ ਇਹੋ ਜਿਹੀ ਪਟੀਸ਼ਨ ਲੈ ਕੇ ਆਏ ਜਾਂਦੇ ਹੋ, ਇਹਦਾ ਕੀ ਮਤਲਬ? ਜਦੋਂ ਜਾਂ ਤਾਂ ਪਹਿਲੀਆਂ ਪਟੀਸ਼ਨਾਂ ਜਿਹੜੀਆਂ ਚੱਲ ਰਹੀਆਂ ਉਹਨਾਂ 'ਚ ਸਹਿਯੋਗ ਕਰ ਲਓ ਜਿਹੜਾ ਕਰਨਾ, ਉਹ 'ਚ ਕੋਈ ਯੋਗਦਾਨ ਪਾ ਲਓ।
ਜੀ।
ਸੋ ਇਸ ਲਈ ਕਹਿੰਦੇ ਤੁਸੀਂ ਸਿਰਫ ਆਪਣੀ ਮਸ਼ਹੂਰੀ ਲਈ, ਚਰਚਾ ਚ ਆਉਣ ਲਈ ਅਜਿਹੀਆਂ ਪਟੀਸ਼ਨਾਂ ਲੈ ਕੇ ਆਉਂਦੇ ਹੋ। ਤੇ ਇਸੇ ਇੱਕ ਨੁਕਤੇ ਨੂੰ ਆਧਾਰ ਬਣਾ ਕੇ ਉਹਨਾਂ ਨੇ ਉਹਦੀ ਪਟੀਸ਼ਨ ਖਾਰਜ ਕਰਕੇ ਪਰੇ ਮਾਰੀ।
ਹੂੰ ਹੂੰ
ਸੋ ਇੱਕ ਪਹਿਲੂ ਤਾਂ ਇਹ ਹੈ। ਦੂਸਰੇ ਪਾਸੇ ਖਨੌਰੀ ਔਰ ਸ਼ੰਭੂ ਬਾਰਡਰ ਤੇ ਜੋ ਤਾਜ਼ਾ ਸਥਿਤੀ ਹੈ ਉਸ ਨੂੰ ਲੈ ਕੇ ਹੁਣ ਫਿਕਰਮੰਦੀ ਕਾਫੀ ਵੱਧ ਰਹੀ ਹੈ।
ਜੀ ਹੂੰ ਹੂੰ
ਡੱਲੇਵਾਲ ਹੋਰਾਂ ਦਾ ਅੱਜ ਚੌਦਵਾਂ ਦਿਨ ਸੀ,
ਹੂੰ ਹੂੰ
ਉਹਦੇ ਹਵਾਲੇ ਨਾਲ ਉਹਨਾਂ ਦੀ ਸਿਹਤ ਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਗਿਰਾਵਟ ਆ ਰਹੀ ਹੈ, ਕਿਉਂਕਿ ਚੌਦਾਂ ਦਿਨ ਹੋਣਾ ਛੋਟੀ ਗੱਲ ਨਹੀਂ, ਜਦੋਂ ਕਿ ਕੁਝ ਤਰ੍ਹਾਂ ਘੁਸਰ ਮੁਸਰ ਕਰਦੀਆਂ ਕਹੀ ਜਾਂਦੇ ਆ ਕਿ ਸਵੇਰੇ ਦੇਗ ਛਕ ਲੈਂਦੇ ਨੇ ਤੇ ਦਿਨ 'ਚ ਪਾਣੀ 'ਚ ਗਲੂਕੋਜ਼ ਪਾ ਕੇ ਪੀ ਲੈਂਦੇ ਜੀ, ਕੁਝ ਨਹੀਂ ਹੁੰਦਾ ਹੈ ਨਾ। ਸੋ ਇਸ ਤਰ੍ਹਾਂ ਦੇ ਹਵਾਲੇ ਉਹ ਅਗਲੇ ਕਹਿੰਦੇ ਕਿ ਮਰਨ ਵਰਤ ਹੈ, ਚੌਦਾਂ ਦਿਨਾਂ ਤੋਂ ਬਿਨਾਂ ਕੁਝ ਖਾਧਿਆਂ ਪੀਤਿਆਂ ਰਹਿਣਾ ਆਸਾਨ ਨਹੀਂ ਹੁੰਦਾ। ਸੋ ਇਸ ਲਈ ਇੱਕ ਫਿਕਰਮੰਦੀ ਵੀ ਹੈ।
ਹੂੰ ਹੂੰ
ਅੱਜ ਕੁਝ ਧਿਰਾਂ ਨੇ ਉੱਥੇ ਕਹਿੰਦੇ ਪਹੁੰਚ ਅਪਰੋਚ ਵੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਤੁਹਾਨੂੰ ਜੇ ਬੇਨਤੀ ਕਰ ਦਈਏ ਜਾਂ ਪੰਜਾਬ ਦੇ ਕੁਝ ਨੁਮਾਇੰਦੇ ਤੁਹਾਨੂੰ ਬੇਨਤੀ ਕਰ ਦੇਣ ਕਿ ਉਹਨਾਂ ਦੇ ਕਹਿਣ ਤੇ ਤੁਸੀਂ ਪਿਛਾਂਹ ਹਟੋ ਤੇ ਮੁੜ ਕੇ ਦੁਬਾਰਾ ਆਪਣੀ ਨਵੀਂ ਤਿਆਰੀ ਨਾਲ ਆ ਜਾਓ, ਕੋਈ ਇੱਕ ਰਣਨੀਤੀ ਤਹਿਤ, ਸਾਂਝੀ ਰਣਨੀਤੀ ਤਹਿਤ ਆ ਜਾਓ।
ਜੀ।
ਸੋ ਇਸ ਲਈ ਇਹ ਵੀ ਕਰਜੋਈ ਅੱਜ ਪਹੁੰਚੀ ਹੈ।
ਇੱਧਰ ਸ਼ੰਭੂ ਬਾਰਡਰ ਦੇ ਉੱਤੇ ਜਥੇ ਭੇਜਣ ਵਾਲੀ ਜਿਹੜੀ ਪ੍ਰਕਿਰਿਆ, ਉਸ ਨੂੰ ਲੈ ਕੇ ਵੀ ਕੁਝ ਤਰ੍ਹਾਂ ਦੇ ਚਿੰਤਾ ਪ੍ਰਗਟਾਈ ਹੈ ਕਿ ਕੀ ਕਿਸਾਨ ਜਥੇਬੰਦੀਆਂ ਜਾਂ ਪੰਧੇਰ ਹੋਰਾਂ ਤੇ ਉਹਨਾਂ ਦੇ ਸਹਿਯੋਗੀ ਜਥੇਬੰਦੀਆਂ ਆਪਣੀ ਰਣਨੀਤੀ ਹੁਣ ਬਦਲ ਨਹੀਂ ਸਕਦੀਆਂ?
ਹੂੰ ਹੂੰ ਜੀ।
ਜਦੋਂ ਪਤਾ ਹੈ ਕਿ ਪੈਦਲ ਭੇਜਣ ਵਾਲੇ ਨੁਕਤੇ ਤੇ ਵੀ ਸਰਕਾਰ ਮੁੱਕਰ ਰਹੀ ਆ, ਪੈਦਲ ਭੇਜਣ ਵਾਲੇ ਜਥਿਆਂ ਦੇ ਪੈਦਲ ਜਾਣ ਦੇ ਨੁਕਤੇ ਤੇ ਵੀ ਸਰਕਾਰ ਹਮਲਾਵਰ ਹੋ ਰਹੀ ਆ, ਮਤਲਬ ਦਿਖਾਵਾ ਕਰਨਾ ਕਿ ਅਸੀਂ ਫੁੱਲ ਬਰਸਾਏ ਤੇ ਬਰਸਾਉਣੇ ਮਿਰਚਾਂ ਵਾਲੇ, ਫਿਰ ਅੱਥਰੂ ਗੈਸ ਦੇ ਗੋਲੇ।
ਹੂੰ ਹੂੰ
ਸੋ ਇਸ ਲਈ ਉਹ ਸਥਿਤੀ, ਸ਼ੁੱਕਰਵਾਰ ਨੂੰ ਪਹਿਲਾ ਜਥਾ ਭੇਜਿਆ, ਇੱਕ ਸੌ ਇੱਕ ਮਤਲਬ ਕਿਸਾਨਾਂ ਦਾ ਜਥਾ ਸੀ ਜਿਹਨੂੰ ਮਰਜ਼ੀ ਬੜੇ ਸ਼ਬਦ ਕਹਿ ਕੇ ਭੇਜਿਆ ਤੇ ਫਿਰ ਦੋ ਘੰਟੇ ਬਾਅਦ ਵਾਪਸੀ ਬੁਲਾ ਲਏ।
ਹੂੰ ਜੀ।
ਮਤਲਬ ਇਹ ਇਤਿਹਾਸ ਨੂੰ ਵੀ ਤਰੋੜ ਮਰੋੜਨ ਦੀ ਗੱਲ ਹੈ ਕਿ ਤੁਸੀਂ ਮਰਜ਼ੀ ਬੜੇ ਸ਼ਬਦ ਦਿੰਦੇ ਹੋ ਤੇ ਫਿਰ ਹੈ ਨਾ ਇਸ ਤਰ੍ਹਾਂ ਵਾਪਸ।
ਹੂੰ
ਫਿਰ ਉਸ ਤੋਂ ਬਾਅਦ ਸ਼ਨੀਵਾਰ ਕਹਿੰਦੇ ਛੁੱਟੀ ਹੈ ਜੀ ਸਾਡੀ, ਅਸੀਂ ਸ਼ਨੀਵਾਰ ਕੋਈ ਜਥੇ ਨਹੀਂ ਜਾਣਗੇ, ਸਾਨੂੰ ਇੰਤਜ਼ਾਰ ਹੈ ਕਿ ਸਰਕਾਰ ਗੱਲਬਾਤ ਦੇ ਰਾਹ ਤੇ ਆ ਜਾਵੇ, ਚਾਹੇ ਪੰਜਾਬ ਸਰਕਾਰ ਆ ਜਾਵੇ, ਚਾਹੇ ਹਰਿਆਣੇ ਆ ਜਾਵੇ, ਚਾਹੇ ਦਿੱਲੀ ਵਾਲੇ ਆ ਜਾਣ, ਫਿਰ ਦੇਖਦੇ ਹਾਂ ਜੀ।
ਹੂੰ
ਚਲੋ ਸ਼ਨੀਵਾਰ ਛੁੱਟੀ ਲੰਘ ਗਈ ਤੇ ਐਤਵਾਰ ਨੂੰ ਫੇਰ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਭੇਜਿਆ ਤੇ ਉਹ ਸਰਕਾਰ ਦੀ ਜਾਂ ਹਰਿਆਣਾ ਦੀ ਉਹੀ ਬੇਸ਼ਰਮੀ ਕਿ ਉਹ ਪੈਦਲ ਤੇ ਖਾਲੀ ਝੰਡੇ ਤੇ ਮੋਢੇ ਤੇ ਇੱਕ ਇੱਕ ਝੋਲਾ, ਉਹਨਾਂ ਤੋਂ ਵੀ ਉਹਨੂੰ ਡਰ ਲੱਗ ਰਿਹਾ ਸੀ। ਉਲਟਾ ਹਰਿਆਣਾ ਪੁਲਿਸ ਨੇ ਪੰਜਾਬ ਪੁਲਿਸ ਅਧਿਕਾਰੀਆਂ ਨਾਲ ਤਾਲਮੇਲ ਕਰਕੇ ਕਿਹਾ ਕਿ ਜੀ ਮੀਡੀਆ ਵਾਲਿਆਂ ਨੂੰ ਕਹੋ ਕਿ ਇੱਕ ਕਿਲੋਮੀਟਰ ਪਿੱਛੇ ਰਹਿਣ।
ਜੀ।
ਮਤਲਬ ਕੈਮਰਿਆਂ ਨੂੰ ਪਿੱਛੇ ਕਰਨ ਬਾਰੇ ਪੰਜਾਬ ਪੁਲਿਸ ਨੂੰ ਨਿਰਦੇਸ਼ ਦੇਣਾ ਜਾਂ ਮਤਲਬ ਤੁਸੀਂ ਕੈਮਰੇ ਬੰਦ ਕਰਾ ਕੇ ਜਾਂ ਦੂਰ ਕਰਾ ਕੇ ਕੁਝ ਹੋਰ ਕਰਨਾ ਚਾਹੁੰਦੇ, ਇਹਦੇ ਪਿੱਛੇ ਕੀ ਮਨਸ਼ਾ?
ਹੂੰ ਹੂੰ ਹੂੰ
ਪਰ ਇੱਧਰੋਂ ਇੱਕ ਸੌ ਇੱਕ ਕਿਸਾਨਾਂ ਦਾ ਜਥਾ ਗਿਆ ਤੇ ਉਹੀ ਸਥਿਤੀ ਬਣੀ, ਫਿਰ ਉਹੀ ਗੋਲੇ ਚੱਲੇ, ਉਹੀ ਸਾਰਾ ਕੁਝ, ਤੇ ਚਾਰ ਘੰਟੇ ਬਾਅਦ ਜਥਾ ਵਾਪਸ ਲੈਣਾ ਪਿਆ।
ਹੂੰ ਹੂੰ
ਸੋ ਉਸ ਤੋਂ ਬਾਅਦ ਅੱਜ ਸੋਮਵਾਰ ਸੀਗਾ ਤੇ ਅੱਜ ਜਥਾ ਕੋਈ ਨਹੀਂ ਗਿਆ ਤੇ ਹੁਣ ਕੱਲ੍ਹ ਨੂੰ ਵੀ ਕੋਈ ਜਥਾ ਨਹੀਂ ਜਾਊਗਾ।
ਜੀ।
ਪੰਧੇਰ ਹੋਰੀ ਕਹਿੰਦੇ ਜੀ ਕਿ ਸਾਨੂੰ ਉਮੀਦ ਹੈ ਕਿ ਨੌ ਤਰੀਕ ਲੰਘ ਗਈ, ਪ੍ਰਧਾਨ ਮੰਤਰੀ ਮੋਦੀ ਵੀ ਆ ਲਏ, ਹੁਣ ਤਾਂ ਪਾਣੀਪਤ ਸ਼ਾਇਦ ਹਰਿਆਣਾ ਸਰਕਾਰ ਹੁਣ ਸਾਨੂੰ ਆਸ ਹੈ, ਅਸੀਂ ਸੁਨੇਹਾ ਲਾਇਆ ਤੇ ਇਸ ਲਈ ਅਸੀਂ ਇੰਤਜ਼ਾਰ ਕਰਾਂਗੇ। ਸੋ ਇਸ ਪ੍ਰਕਿਰਿਆ ਦੇ ਵਿੱਚ ਜਥੇਬੰਦੀਆਂ ਦੀ ਇਸ ਨੀਤੀ ਤੇ ਜਾਂ ਇਸ ਢੰਗ ਤਰੀਕੇ ਤੇ ਵੀ ਹੁਣ ਸਵਾਲ ਉੱਠਣ ਲੱਗੇ ਨੇ।
ਜੀ।
ਮਤਲਬ ਹਰਿਆਣਾ ਸਰਕਾਰ ਦੀ ਵਧੀਕੀ ਤੇ ਕੇਂਦਰ ਸਰਕਾਰ ਦਾ ਨਲਾਇਕਪਣਾ ਤੇ ਪੰਜਾਬ ਦੀ ਸਰਕਾਰ ਤੋਂ ਲੈ ਕੇ ਬਾਕੀ ਦਲਾਂ ਦੀ ਚੁੱਪੀ, ਇਹ ਤਾਂ ਸਵਾਲਾਂ ਦੇ ਘੇਰੇ 'ਚ ਹੈ।
ਜੀ।
ਪਰ ਜਥੇਬੰਦੀਆਂ ਨੂੰ ਵੀ ਕਿਹਾ ਜਾ ਰਿਹਾ ਕਿ ਮੌਕੇ ਦੀ ਨਜ਼ਾਕਤ ਸਾਨੂੰ ਤੁਹਾਨੂੰ ਆਪਣਾ ਹੁਣ ਨੀਤੀ ਜਾਂ ਪੈਂਤੜਾ ਬਦਲਣਾ ਚਾਹੀਦਾ।
ਹੂੰ
ਸੋ ਸਾਰਿਆਂ ਨੂੰ ਨਾਲ ਲੈ ਕੇ ਇਸ ਵਾਰ ਹਰਿਆਣੇ ਦੀਆਂ ਕੁਝ ਜਥੇਬੰਦੀਆਂ ਵੀ ਕਹਿਣਾ ਕਿ ਸਾਨੂੰ ਭਰੋਸੇ 'ਚ ਨਹੀਂ ਲਿਆ, ਤੇ ਉਹ ਕਹਿੰਦੇ ਜੇ ਦੇਸ਼ ਦੀ ਐਮਐਸਪੀ ਦਾ ਮਤਲਬ ਦੇਸ਼ ਭਰ ਦੇ ਵਿੱਚ ਅੰਦੋਲਨ ਖੜਾ ਕਰਨ ਦੀ ਲੋੜ ਹੈ, ਸੋ ਉਹਦੇ ਤੇ ਕੰਮ ਕਰਨ ਦੀ ਲੋੜ ਹੈ।
ਜੀ।
ਸੋ ਇਸ ਤਰ੍ਹਾਂ ਦੇ ਕੁਝ ਸਵਾਲ ਨੇ, ਪਰ ਇਹ ਸਭ ਦੇ ਦਰਮਿਆਨ supreme court ਨੇ ਇੱਕ ਜਿਹੜੀ ਪਟੀਸ਼ਨ ਖਾਰਜ ਕੀਤੀ ਹੈ ਉਸ ਦੀ ਵੀ ਚਰਚਾ ਖੂਬ ਹੈ ਜੀ।
ਹੂੰ ਦੀਪਕ ਜੀ, ਇੱਕੀ ਦਸੰਬਰ ਨੂੰ ਹੁਣ ਮਿਊਨਿਸਪਲ ਚੋਣਾਂ ਹੋਣੀਆਂ ਨੇ ਜੀ ਤੇ ਨਤੀਜੇ ਉਸੇ ਦਿਨ ਆ ਜਾਣਗੇ ਜੀ?
ਬਿਲਕੁਲ ਜੀ, ਇਸ ਫੈਸਲੇ ਨੂੰ ਲੈ ਕੇ ਵੀ ਦੋ ਤਰ੍ਹਾਂ ਦੇ ਪਹਿਲੂ ਸਿੱਧੇ ਰੂਪ ਚ ਉੱਭਰੇ ਨੇ।
ਹੂੰ
ਪਿਛਲੇ ਮਹੀਨੇ ਦੀ ਬਾਈ ਨਵੰਬਰ ਨੂੰ ਨੋਟੀਫਿਕੇਸ਼ਨ ਦਾ ਹਵਾਲਾ ਸੀਗਾ, ਜਿਹਦੇ ਆਧਾਰ ਤੇ ਲੰਘੇ ਐਤਵਾਰ ਫਿਰ ਪੰਜਾਬ ਰਾਜ ਚੋਣ ਕਮਿਸ਼ਨ ਦੇ ਮੁਖੀ ਹੈ ਨਾ ਰਾਜ ਰਮਨ ਚੌਧਰੀ ਹੋਰਾਂ ਵੱਲੋਂ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਪੰਜਾਬ ਭਵਨ ਦੇ ਵਿੱਚ, ਤੇ ਉਹਨਾਂ ਨੇ ਕਿਹਾ ਜੀ ਕਿ ਇੱਕੀ ਦਸੰਬਰ ਨੂੰ ਵੋਟਾਂ ਪੈਣਗੀਆਂ ਤੇ ਉਸੇ ਦਿਨ ਨਤੀਜੇ ਆ ਜਾਣਗੇ।
ਹੂੰ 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 ਹੂੰ
ਪੰਜਾਬ 'ਚ ਆਪਾਂ ਲਗਾਤਾਰ ਗੱਲ ਕਰਦੇ ਆ ਰਹੇ ਹਾਂ ਕਿ ਨਗਰ ਨਿਗਮ ਦੀਆਂ, ਨਗਰ ਕੌਂਸਲ ਦੀਆਂ, ਨਗਰ ਪੰਚਾਇਤ ਦੀਆਂ ਚੋਣਾਂ ਲਟਕਦੀਆਂ ਆ ਰਹੀਆਂ ਨੇ ਸਾਲ ਦਰ ਮਤਲਬ ਸਾਲ ਤੋਂ ਉੱਪਰ ਵਕਫਾ ਵੀ ਕਈ ਥਾਵਾਂ ਹੋਇਆ।
ਜੀ
ਸੋ ਜਦੋਂ ਇਹ ਪ੍ਰੋਗਰਾਮ ਲਾਉਂਦੇ ਆ ਤਾਂ ਉਹਨਾਂ ਨੇ ਪੂਰਾ ਚਾਰਟ ਲਾਉਂਦੇ ਆ।
ਹੂੰ ਹੂੰ
ਅੱਜ ਸੋਮਵਾਰ ਤੋਂ ਹੀ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਨਾਮਜ਼ਦਗੀਆਂ ਭਰੀਆਂ ਜਾਇਆ ਕਰਨਗੀਆਂ। ਨੌਂ ਦਸੰਬਰ ਤੋਂ ਲੈ ਕੇ ਬਾਰਾਂ ਦਸੰਬਰ ਦੇ ਤਿੰਨ ਵਜੇ ਤੱਕ ਨਾਮਜ਼ਦਗੀਆਂ ਭਰਨ ਦਾ ਸਮਾਂ ਤੈਅ ਕੀਤਾ।
ਜੀ।
ਫਿਰ ਤੇਰਾਂ ਤੇਰਾਂ ਦਸੰਬਰ ਨੂੰ ਕਾਗਜ਼ਾਂ ਦੀ ਪੜਤਾਲ ਹੋਏਗੀ, ਚੌਦਾਂ ਨੂੰ ਨਾਮ ਵਾਪਸ ਲਏ ਜਾ ਸਕਦੇ ਨੇ। ਫਿਰ ਇੱਕੀ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਵੋਟਾਂ ਪੈਣਗੀਆਂ ਤੇ ਨਤੀਜੇ ਉਸੇ ਦਿਨ ਆਉਣਗੇ ਜੀ।
ਹੂੰ ਹੂੰ
ਮਤਲਬ ਇਹਦੇ ਲਈ ਉਚੇਚੇ ਤੌਰ ਤੇ ਜੇ ਆਪਾਂ ਦੇਖਣਾ ਹੋਵੇ ਤਾਂ ਸੈਂਤੀ ਲੱਖ ਬੱਤੀ ਹਜ਼ਾਰ ਛੇ ਸੌ ਛੱਤੀ ਦੇ ਕਰੀਬ ਕੁੱਲ ਵੋਟਰ ਨੇ।
ਜੀ।
ਉਹਨਾਂ ਦੇ ਵਿੱਚੋਂ ਉੱਨੀ ਲੱਖ ਪਚਵੰਜਾ ਹਜ਼ਾਰ ਮਰਦ ਵੋਟਰ ਨੇ ਤੇ ਸਤਾਰਾਂ ਲੱਖ ਛਿਹੱਤਰ ਹਜ਼ਾਰ ਦੇ ਕਰੀਬ ਬੀਬੀਆਂ ਵੋਟਰ ਨੇ ਤੇ ਦੋ ਸੌ ਤੋਂ ਵੱਧ ਦੋ ਸੌ ਚਾਰ ਦੇ ਕਰੀਬ ਥਰਡ ਜੈਂਡਰ ਹੈ। ਔਰ ਇਹਦੇ ਲਈ ਬਕਾਇਦਾ ਤੌਰ ਤੇ ਕੁੱਲ ਸੋਲਾਂ ਸੌ ਨੌ ਪੋਲਿੰਗ ਸਟੇਸ਼ਨ ਹੋਣਗੇ, ਜਿੱਥੇ ਅਠੱਤੀ ਸੌ ਤੋਂ ਵੱਧ ਪੋਲਿੰਗ ਬੂਥ ਹੋਣਗੇ। ਸੋ ਇਹਦੇ ਲਈ ਬਕਾਇਦਾ ਤੌਰ ਤੇ ਤੇਰਾਂ ਸੌ ਚੁਤਾਲੀ ਦੇ ਕਰੀਬ ਪੋਲਿੰਗ ਬੂਥ ਨੇ ਜਿਹੜੇ ਅਤੀ ਸੰਵੇਦਨਸ਼ੀਲ, ਫਿਰ ਛੇ ਸੌ ਤੋਂ ਵੱਧ ਸੰਵੇਦਨਸ਼ੀਲ ਐਲਾਨੇ ਗਏ ਨੇ। ਪੁਲਿਸ ਟੁਕੜੀਆਂ ਦਾ ਪ੍ਰਬੰਧ ਕਰ ਲਿਆ। ਇਹ ਸਾਰਾ ਕੁਝ ਤਾਂ ਹੋ ਗਿਆ। ਇਹਦੇ ਵਿੱਚ ਫਿਰ ਚੋਣ ਖਰਚੇ ਵੀ ਤੈਅ ਹੋ ਗਏ ਕਿ ਨਗਰ ਨਿਗਮਾਂ ਲਈ ਚਾਰ ਲੱਖ ਹੈ ਜੀ ਉਮੀਦਵਾਰ ਲਈ, ਤੇ ਜੇ ਨਗਰ ਕੌਂਸਲ ਵਨ ਹੈ ਤਾਂ ਉਹਦੇ ਲਈ ਤਿੰਨ ਲੱਖ ਸੱਠ ਹਜ਼ਾਰ ਹੈ, ਜੇ ਨਗਰ ਕੌਂਸਲ ਲੈਵਲ ਟੂ ਹੈ ਤਾਂ ਉਹਦੇ ਲਈ ਦੋ ਢਾਈ ਲੱਖ ਹੈ, ਫਿਰ ਇਸ ਤਰ੍ਹਾਂ ਮਤਲਬ ਦੋ ਲੱਖ ਹੈ, ਤੇ ਇਸ ਤਰ੍ਹਾਂ ਇਹ ਖਰਚੇ ਵੀ ਤੈਅ ਹੋ ਗਏ।
ਹੂੰ
ਸੋ ਇਸ ਲਈ ਪ੍ਰੋਗਰਾਮ ਤਾਂ ਸਾਰਾ ਆ ਗਿਆ ਜੀ ਕਿ ਇੱਕੀ ਤਰੀਕ ਨੂੰ ਵੋਟਾਂ ਪਾਓ ਤੇ ਉਸੇ ਦਿਨ ਨਤੀਜੇ।
ਜੀ।
ਪਰ ਤਰੀਕਾਂ ਨੂੰ ਲੈ ਕੇ ਸਵਾਲ ਖੜਾ ਹੈ।
ਹੂੰ
ਵਿਜੇ ਜੀ, ਦਸੰਬਰ ਮਹੀਨਾ ਔਰ ਉਹ ਵੀ ਪੰਦਰਾਂ ਤਰੀਕ ਦੇ ਹਵਾਲੇ ਨਾਲ, ਜਿਵੇਂ ਆਪਾਂ ਦੇਸੀ ਮਹੀਨੇ ਦੇ ਹਵਾਲੇ ਨਾਲ ਵੀ ਜੇ ਸਮਝੀਏ ਤਾਂ ਜਦੋਂ ਪੋਹ ਦਾ ਮਹੀਨਾ ਚੜ੍ਹ ਗਿਆ ਤਾਂ ਉਸ ਦੇ ਹਵਾਲੇ ਨਾਲ ਪੰਜਾਬ ਦੇ ਵਿੱਚ ਉਹ ਕਿਹੋ ਜਿਹੇ ਰੂਪ 'ਚ ਸਾਡੇ ਲਈ ਇੱਕ ਦਿਨ ਹੁੰਦੇ ਨੇ ਕਿ ਜਦੋਂ ਵੱਡੇ ਸਾਹਿਬਜ਼ਾਦੇ ਔਰ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੇ ਦਿਨ ਨੇ।
ਜੀ, ਹੂੰ ਜੀ।
ਸੋ ਜੇਕਰ ਆਪਾਂ ਇਸ ਖੇਤਰ ਦੇ ਹਵਾਲੇ ਨਾਲ ਹੈ ਨਾ, ਫਤਿਹਗੜ੍ਹ ਸਾਹਿਬ ਦੇ ਇਲਾਕੇ ਦੇ ਹਵਾਲੇ ਨਾਲ ਜਾਂ ਰੋਪੜ ਜ਼ਿਲ੍ਹੇ ਦੇ ਹਵਾਲੇ ਨਾਲ ਗੱਲ ਕਰੀਏ ਤਾਂ ਇਹਨੂੰ ਸਭਾ ਦੇ ਨਾਂ ਨਾਲ ਕਿਹਾ ਜਾਂਦਾ ਕਿ ਸਭਾ ਦੇ ਦਿਨ ਨੇ।
ਜੀ ਜੀ।
ਸੋ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਜਿਹੜੀ ਸ਼ਹੀਦੀ ਸਭਾ ਜਾਂ ਸ਼ਹੀਦੀ ਜੋੜ ਮੇਲ ਜਿਹੜਾ ਸ਼ਬਦ ਹੁਣ ਵਰਤਿਆ ਜਾਂਦਾ ਉਹ ਬਾਈ ਬਾਈ ਦਸੰਬਰ ਤੋਂ ਹੈ।
ਜੀ ਜੀ।
ਉਸ ਤੋਂ ਬਾਅਦ ਅਗਲੇ ਫਿਰ ਛੋਟੇ ਸਾਹਿਬਜ਼ਾਦਿਆਂ ਦਾ ਲਾਸ਼ਾਨੀ ਸ਼ਹਾਦਤ ਸ੍ਰੀ ਫਤਿਹਗੜ੍ਹ ਸਾਹਿਬ। ਸੋ ਇਸ ਲਈ ਉਹਨਾਂ ਦਿਨਾਂ ਦੇ ਵਿੱਚ ਇਹ ਚੋਣ ਰੱਖਣਾ, ਮਤਲਬ ਜਦੋਂ ਪੰਜਾਬ ਭਰ ਦੇ ਵਿੱਚ ਸ਼ਹੀਦੀ ਸਭਾ ਨੂੰ ਲੈ ਕੇ, ਸ਼ਹਾ ਇਹਨਾਂ ਸ਼ਹਾਦਤਾਂ ਨੂੰ ਲੈ ਕੇ, ਸਾਹਿਬਜ਼ਾਦਿਆਂ ਦੀ ਨੂੰ ਲੈ ਕੇ ਇਹਨਾਂ ਧਾਰਮਿਕ ਸਮਾਗਮ ਹੋ ਰਹੇ ਹੋਣਗੇ, ਉਹਨਾਂ ਦੀ ਯਾਦ ਕੀਤਾ ਜਾ ਰਿਹਾ ਹੋਊਗਾ, ਉਸ ਸਮੇਂ ਮਤਲਬ ਝੂਠ ਮੂਠ ਦਾ ਪ੍ਰਚਾਰ ਜੀ, ਵੋਟਾਂ ਮੰਗ ਜੀ, ਵੰਡ ਵਡਈਆ ਜੀ, ਖਰੀਦੋ ਫਰੋਖਤ ਜੀ, ਉਹ ਚੱਲੇਗਾ।
ਹੂੰ ਹੂੰ
ਉਸ ਨੂੰ ਲੈ ਕੇ ਅਕਾਲੀ ਦਲ ਨੇ ਵੀ ਇਤਰਾਜ਼ ਪ੍ਰਗਟਾਇਆ। ਇੱਥੋਂ ਤੱਕ ਕਿ ਮਤਲਬ ਜੇ ਆਪਾਂ ਗੱਲ ਕਰੀਏ ਕਾਂਗਰਸ ਨੇ ਵੀ ਇਸ ਤਰੀਕਾ ਬਦਲਣ ਦੀ ਅਪੀਲ ਕੀਤੀ ਆ ਔਰ ਚੋਣ ਪ੍ਰਕਿਰਿਆ ਐਲਾਨਣ ਤੋਂ ਪਹਿਲਾਂ ਇਹ ਬੇਨਤੀਆਂ ਕੀਤੀਆਂ ਜਾ ਰਹੀਆਂ ਸੀ।
ਹੂੰ ਹੂੰ
ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿੱਧੇ ਰੂਪ ਦੇ ਵਿੱਚ ਚੋਣ ਕਮਿਸ਼ਨ ਤੱਕ ਪਹੁੰਚ ਕਰਕੇ ਵੀ ਕਿਹਾ ਕਿ ਇਹ ਗਲਤ ਹੈ, ਇਹਨੂੰ ਬਦਲਿਆ ਜਾਵੇ, ਸੋ ਇਹਨੂੰ ਜਨਵਰੀ ਚ ਲਿਜਾਇਆ ਜਾਵੇ।
ਜੀ,
ਸੋ ਜਦੋਂ ਕਿ ਕਾਂਗਰਸ ਨੇ ਵੀ ਕਿਹਾ ਕਿ ਅਸੀਂ ਆਪਣੇ ਚੋਣ ਨਿਸ਼ਾਨ ਤੇ ਲੜਾਂਗੇ, ਆਮ ਆਦਮੀ ਪਾਰਟੀ ਵੀ ਸ਼ਾਇਦ ਚੋਣ ਨਿਸ਼ਾਨ ਤੇ ਲੜੇ।
ਹੂੰ
ਅੱਜ ਅਕਾਲੀ ਦਲ ਨੇ ਆਪਣੇ ਨੁਮਾਇੰਦੇ ਵੀ ਐਲਾਨ ਤੇ ਤੇ ਉਮੀਦਵਾਰ ਵੀ ਲਾਉਣੇ ਸ਼ੁਰੂ ਕਰਤੇ।
ਜੀ,
ਅਕਾਲੀ ਦਲ ਵੀ ਕਹਿੰਦਾ ਅਸੀਂ ਚੋਣ ਨਿਸ਼ਾਨ ਤੇ ਲੜਨ ਜਾ ਰਹੇ ਹਾਂ, ਹੈਨਾ, ਤੇ ਈਵੀਐਮ ਨਾਲ ਵੋਟਾਂ ਪੈਣੀਆਂ ਨੇ। ਸੋ ਇਹ ਤਿਆਰੀ ਵੀ ਬਰਾਬਰ ਚੱਲ ਰਹੀ ਆ, ਪਰ ਇਹਨਾਂ ਤਰੀਕਾਂ ਨੂੰ ਲੈ ਕੇ, ਇਹਨਾਂ ਦਿਨਾਂ ਨੂੰ ਲੈ ਕੇ ਇੱਕ ਵੱਡਾ ਸਵਾਲ ਖੜਾ ਹੋ ਗਿਆ, ਕੀ ਪੰਜਾਬ ਸਰਕਾਰ, ਕੀ ਚੋਣ ਕਮਿਸ਼ਨ ਜਾਣੂ ਨਹੀਂ ਹੈਗਾ ਇਹਨਾਂ ਦਿਨਾਂ ਤੋਂ?
ਹੂੰ ਹੂੰ
ਉਸ ਜਾਣੂ ਹੋਣ ਦੇ ਬਾਵਜੂਦ ਇਹ ਇਹ ਸਮਾਂ ਚੁਣਨਾ ਇਹ ਸ਼ੋਭਾ ਨਹੀਂ ਦਿੰਦਾ।
ਅੱਛਾ ਦੀਪਕ ਜੀ, ਵੈਸੇ ਪੰਜਾਬ 'ਚ ਹੁਣ ਲਗਾਤਾਰ ਚੋਣਾਂ ਦਾ ਸੀਜ਼ਨ ਹੀ ਚੱਲੀ ਜਾਂਦਾ ਜੀ, ਇੱਕ ਚੋਣ ਮੁੱਕਦੀ ਹੈ, ਅਗਲੀ ਚੋਣ ਸ਼ੁਰੂ ਹੋ ਜਾਂਦੀ ਹੈ, ਜਾਂ ਜੇ ਚੋਣ ਸ਼ੁਰੂ ਨਹੀਂ ਹੁੰਦੀ ਤਾਂ ਚੋਣਾਂ ਦਾ ਐਲਾਨ ਹੁੰਦਾ, ਫਿਰ ਉਹ ਤਰੀਕਾਂ ਅੱਗੇ ਪਾ ਦਿੱਤੀਆਂ ਜਾਂਦੀਆਂ ਨੇ, ਇਲੈਕਸ਼ਨ ਦੀ ਗੱਲ ਤੁਰੀ ਜਾਂਦੀ ਹੈ ਜੀ।
ਸਿਆਸਤਦਾਨਾਂ ਨੂੰ ਨਾ ਚੋਣ ਮੇਲਾ ਬਹੁਤ ਫੱਬਦਾ ਹੈ।
ਹੂੰ
ਇਹਨਾਂ ਨੂੰ ਹੁੰਦਾ ਕਿ ਚਲੋ ਹੋਰ ਨਹੀਂ, ਤੋਰਾ ਫੇਰਾ, ਮੇਲਾ ਗੇਲਾ, ਹੈ ਨਾ, ਪ੍ਰਚਾਰ ਸਰਚਾਰ, ਵੀਡੀਓ, ਤਸਵੀਰਾਂ ਸੋਚ ਰਹਿਣ, ਖਾਸ ਕਰ ਹੁਣ ਵਾਲਿਆਂ ਨੂੰ ਤਾਂ ਰੋਡ ਸ਼ੋਅ ਕਰਨ ਦਾ ਵੀ ਬਹੁਤ ਆਨੰਦ ਆਉਂਦਾ ਹੈ, ਹੈ ਨਾ।
ਹੂੰ
ਸੋ ਇਹ ਇਹ ਵੀ ਜਿਹੜੀ ਪ੍ਰਕਿਰਿਆ ਉਹ ਤਾਂ ਹੈ ਹੀ ਹੈ, ਪਰ ਬਰਾਬਰ ਲਗਾਤਾਰ ਚੋਣਾਂ ਦਾ ਤੁਰੇ ਆਉਣਾ ਕਿਤੇ ਨਾ ਕਿਤੇ ਇਹ ਕੁਝ ਹਲਕਿਆਂ ਲਈ, ਕੁਝ ਖੇਤਰ ਲਈ ਸਹਾਈ ਵੀ ਹੋ ਜਾਂਦਾ। ਜਿਵੇਂ ਕਹਿ ਦਈਏ ਨਾ ਕਿ ਜੇ ਪ੍ਰਧਾਨ ਮੰਤਰੀ ਨੇ ਆਉਣਾ ਹੋਵੇ, ਮੁੱਖ ਮੰਤਰੀ ਨੇ ਆਉਣਾ ਹੋਵੇ ਤਾਂ ਸੜਕ ਬਣ ਜਾਂਦੀ ਹੈ, ਹੈ ਨਾ, ਸਫਾਈ ਹੋ ਜਾਂਦੀ ਹੈ।
ਜੀ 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 ਜੀ,
ਸੋ ਅਗਲੇ ਕਹਿੰਦੇ ਕਿ ਚਲੋ ਇਸ ਲਈ ਆਈ ਜਾਇਆ ਕਰੋ ਜੀ। ਇਸੇ ਤਰ੍ਹਾਂ ਜੇ ਹੁਣ ਜਲੰਧਰ ਦੀ ਜਿਮਨੀ ਚੋਣ ਸੀ ਜਦੋਂ ਜਲੰਧਰ ਪੱਛਮੀ ਦੀ, ਤਾਂ ਜਲੰਧਰ ਪੱਛਮੀ ਦੇ ਸਾਰੇ ਮਸਲੇ ਹੱਲ ਕੀਤੇ ਮੁੱਖ ਮੰਤਰੀ ਸਾਹਿਬ ਨੇ, ਉੱਥੇ ਮੰਜਾ ਡਾਹ ਕੇ ਬਹਿ ਗਏ, ਆਪਣਾ ਘਰ ਲੈ ਕੇ ਸਾਰਾ ਕੁਝ, ਤੇ ਲੋਕਾਂ ਨੂੰ ਲੱਗਿਆ ਕਿ ਲੈ ਵੀ ਠੀਕ ਹੈ।
ਹੂੰ
ਸੋ ਆਹ ਜਿਮਨੀ ਚੋਣਾਂ ਚਾਰ ਹੋਈਆਂ ਤੇ ਉੱਥੇ ਦੇ ਲੋਕਾਂ ਦੇ ਕੰਮਕਾਰ ਛੋਟੇ-ਮੋਟੇ ਜਿਹੜੇ ਅੜੇ ਫਸੇ ਸੀਗੇ ਉਹ ਵੀ ਨਿਕਲੇ।
ਹੂੰ
ਸੋ ਇੱਕ ਇਹ ਵੀ ਪ੍ਰਕਿਰਿਆ। ਦੂਏ ਪਾਸੇ ਚੋਣ ਜਾਬਤੇ ਦੇ ਹਵਾਲੇ ਨਾਲ ਆਮ ਕੰਮਾਂ ਤੇ ਅਸਰ ਪੈ ਜਾਂਦਾ, ਜਿਹੜੀ ਚੱਲ ਰਹੀ ਪ੍ਰਕਿਰਿਆ ਉਹ ਰੁਕ ਜਾਂਦੀ ਹੈ, ਕੋਈ ਆਉਣੇ ਆ ਪੈਸੇ ਜਾਣੇ ਜਾਂ ਬਹਾਨਾ ਮਿਲ ਜਾਂਦਾ ਸਰਕਾਰਾਂ ਨੂੰ।
ਜੀ,
ਸੋ ਇਹ ਸਾਰਾ ਕੁਝ ਵੀ ਹੈਗਾ। ਹਾਂ, ਇਹ ਗੱਲ ਤੁਹਾਡੀ ਦਰੁਸਤ ਹੈ ਕਿ ਪੰਜਾਬ ਲਗਾਤਾਰ ਚੋਣ ਦੇ ਘੋੜੇ ਤੇ ਹੀ ਸਵਾਰ ਹੈ, ਖਾਸ ਕਰ ਪਿਛਲੇ ਛੇ ਮਹੀਨਿਆਂ 'ਚ ਤਾਂ।
ਹੂੰ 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 ਹੂੰ
ਵਿਜੇ ਜੀ, ਪਿਛਲੇ ਛੇ ਮਹੀਨਿਆਂ 'ਚ ਇਹ ਹੁਣ ਨਗਰ ਨਿਗਮ, ਨਗਰ ਕੌਂਸਲ ਵਾਲੀ ਪੰਜਵੀਂ ਚੋਣ ਹੈ।
ਜੀ
ਮਤਲਬ ਜੂਨ ਮਹੀਨੇ 'ਚ ਇੱਕ ਜੂਨ ਨੂੰ ਆਮ ਚੋਣਾਂ ਲਈ ਵੋਟਾਂ ਪਈਆਂ ਸੀ ਤੇ ਤੇ ਮਤਲਬ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਤੇ ਹੈ ਨਾ।
ਜੀ,
ਸੋ ਇੱਕ ਜੂਨ ਨੂੰ ਉਹ ਵੋਟਾਂ ਪਈਆਂ ਤੇ ਉਹ ਤੋਂ ਬਾਅਦ ਦਸ ਜੁਲਾਈ ਨੂੰ ਜਲੰਧਰ ਪੱਛਮੀ ਦੀ ਜਿਮਨੀ ਚੋਣ ਆ ਗਈ ਹੈ।
ਹੂੰ ਹੂੰ
ਉਹ ਤੋਂ ਬਾਅਦ ਪੰਦਰਾਂ ਅਕਤੂਬਰ ਚੜ੍ਹਿਆ ਤੇ ਪੰਚਾਇਤੀ ਚੋਣਾਂ ਆ ਗਈਆਂ, ਹੈ ਨਾ।
ਜੀ
ਤੇ ਵੀਹ ਨਵੰਬਰ ਚੜ੍ਹਿਆ ਜੀ, ਹੈ ਨਾ, ਆ ਚਾਰ ਜਿਹੜੀਆਂ ਡੇਰਾ ਬਾਬਾ ਨਾਨਕ, ਗਿੱਦੜਬਾਹਾ, ਬਰਨਾਲਾ ਤੇ ਚੱਬੇਵਾਲ, ਇਹ ਚਾਰ ਸੌ ਚੋਣਾਂ ਆ ਗਈਆਂ।
ਜੀ।
ਸੋ ਵੀਹ ਨਵੰਬਰ ਤੋਂ ਬਾਅਦ ਹੁਣ ਇੱਕੀ ਦਸੰਬਰ ਨੂੰ ਨਗਰ ਨਿਗਮ ਚੋਣਾਂ ਆ ਜਾਣੀਆਂ।
ਹੂੰ
ਸੋ ਪਹਿਲਾਂ ਆਮ ਚੋਣਾਂ, ਫਿਰ ਜਲੰਧਰ ਪੱਛਮੀ ਹੈ ਨਾ, ਫਿਰ ਪੰਚਾਇਤੀ ਚੋਣਾਂ, ਫਿਰ ਚਾਰ ਜੀਵਨੀ ਚੋਣਾਂ ਤੇ ਹੁਣ ਨਗਰ ਨਿਗਮ, ਨਗਰ ਕੌਂਸਲ ਚੋਣਾਂ। ਅਜੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਉਹ ਸਾਰਾ ਕੁਝ ਪਿਆ। ਸੋ ਇਸ ਲਈ ਇਹ ਇਹ ਚੋਣ ਘੋੜੇ ਤੇ ਸਵਾਰ ਰਹਿਣਾ। ਸੋ ਛੇ ਮਹੀਨਿਆਂ 'ਚ ਪੰਜ ਚੋਣਾਂ, ਤੁਸੀਂ ਹਿਸਾਬ ਲਾ ਲਓ ਕਿ ਇੱਥੇ ਤਾਂ ਚੋਣ ਦੰਗਲੇ ਚੱਲ ਰਿਹਾ ਲਗਾਤਾਰ।
ਹੂੰ ਦੀਪਕ ਜੀ, ਚੋਣਾਂ ਦੇ ਸੰਦਰਭ ਵਿੱਚ ਮੈਂ ਇੱਕ ਹੋਰ ਅੱਜ ਅਪਡੇਟ ਦੇਖਦਾ ਸੀ, ਤੁਸੀਂ ਕੁਝ ਹਫ਼ਤੇ ਪਹਿਲਾਂ ਇਹਦਾ ਜ਼ਿਕਰ ਕਰ ਰਹੇ ਸੀ, ਜਿਹੜਾ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਮਤਾ ਹੈ ਜੀ, ਉਹਦੀ ਜਿਹੜੀ ਇੱਕ ਕਮੇਟੀ ਬਣਾਈ ਹੋਈ ਸੀ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਦੀ ਸਰਪ੍ਰਸਤੀ ਵਾਲੀ, ਉਹਨਾਂ ਨੇ ਕਹਿੰਦੇ ਆਪਣੀ ਰਿਪੋਰਟ ਅੱਗੇ ਹੁਣ ਪੇਸ਼ ਕਰ ਦਿੱਤੀ ਹੈ। ਹੋ ਸਕਦਾ ਇਸੇ ਸਿਆਲਾਂ ਦੇ ਸੈਸ਼ਨ ਦੇ ਵਿੱਚ ਸਰਕਾਰ ਵੱਲੋਂ ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਜਿਹੜਾ ਮਤਾ ਉਹ ਪਾਰਲੀਮੈਂਟ ਦੇ ਵਿੱਚ ਲਿਆਂਦਾ ਜਾਵੇ ਜੀ।
ਬਿਲਕੁਲ ਬਿਲਕੁਲ ਸੈਸ਼ਨ ਚੱਲ ਰਿਹਾ ਜੀ, ਤੇ ਇਸ ਚੱਲਦੇ ਸੈਸ਼ਨ 'ਚ ਅੱਜ ਖੂਬ ਚਰਚਾ ਹੈ ਕਿ ਹੋ ਸਕਦਾ ਕਿ ਇੱਕ ਦੇਸ਼ ਇੱਕ ਚੋਣ ਵਾਲਾ ਫਾਰਮੂਲਾ, ਕਿਉਂਕਿ ਏਜੰਡਾ ਹੀ ਇਹੀ ਹੈ, ਇੱਕ ਦੇਸ਼ ਇੱਕ ਮੰਡੀ, ਇੱਕ ਦੇਸ਼ ਇੱਕ ਟੈਕਸ, ਇੱਕ ਦੇਸ਼ ਇੱਕ ਰੰਗ, ਇੱਕ ਦੇਸ਼ ਇੱਕ ਭਾਸ਼ਾ ਤੇ ਇੱਕ ਦੇਸ਼ ਹੁਣ ਇੱਕ ਚੋਣ।
ਜੀ। ਹੂੰ
ਸੋ ਇਸ ਪ੍ਰਕਿਰਿਆ ਦੇ ਉੱਤੇ ਜਦੋਂ ਕਿ ਬਾਕੀ ਰਾਜਨੀਤਿਕ ਧਿਰਾਂ ਅਜੇ ਵੀ ਇਸ ਮਸਲੇ ਤੇ ਪੂਰੀ ਤਰ੍ਹਾਂ ਸਹਿਮਤ ਨਹੀਂ ਹੈਗੀ, ਔਰ ਅਜੇ ਮਤਲਬ ਕਿ ਉਸ ਪੱਧਰ ਤੇ ਸੂਬਿਆਂ 'ਚ ਜਾ ਕੇ ਇਸ ਨੂੰ ਕਿਵੇਂ ਪਾਸ ਹੋਏਗਾ ਇਹ ਦੇਖਣ ਵਾਲੀ ਗੱਲ ਹੋਏਗੀ।
ਜੀ, ਹੂੰ
ਪਰ ਇਸ ਨੂੰ ਲਿਆਉਣਾ, ਇਹਨਾਂ ਦਾ ਮੰਨਣਾ ਹੈ ਕਿ ਅਗਲੀ ਵਾਰ ਜਦੋਂ ਵੀਹ ਸੌ ਉਨੱਤੀ ਦੀਆਂ ਆਮ ਚੋਣਾਂ ਹੋਣ ਤਾਂ ਉਸ ਸਮੇਂ ਤੱਕ ਇਹ ਸਾਰੀ ਪ੍ਰਕਿਰਿਆ, ਆਪਾਂ ਪਹਿਲਾਂ ਹੀ ਗੱਲ ਕਰ ਚੁੱਕੇ ਕਿ ਕੁਝ ਦੇ ਕਾਰਜਕਾਲ ਘਟਾਉਣ ਬਾਰੇ ਸੋਚਿਆ, ਕੁਝ ਦੇ ਕਾਰਜਕਾਲ ਵਧਾਉਣ ਬਾਰੇ ਸੋਚਿਆ।
ਜੀ, ਹੂੰ ਹੂੰ ਹੂੰ
ਸੋ ਇਸ ਨੂੰ ਲਿਆ ਕੇ ਬਰਾਬਰ ਕਰਨ ਦੀ ਪ੍ਰਕਿਰਿਆ ਤੇ ਹੈ ਤਾਂ ਕਿ ਇੱਕ ਦੇਸ਼ ਇੱਕ ਚੋਣ। ਕੁਝ ਤਰ੍ਹਾਂ ਕਹਿੰਦੀ ਇਹਦੇ ਨਾਲ ਖਰਚਾ ਘਟੂਗਾ, ਕੁਝ ਤਰ੍ਹਾਂ ਕਹਿੰਦੀਆਂ ਕਿ ਇਸ ਪੂਰੇ ਮਤਲਬ ਨੈਸ਼ਨਲ ਚੋਣਾਂ ਦੇ ਹਵਾਲੇ ਨਾਲ ਸੂਬਿਆਂ ਦੇ ਮਸਲੇ ਮੁੱਕ ਜਾਣਗੇ, ਸੂਬਿਆਂ ਦੇ ਹੱਕ ਹਕੂਕ ਮੁੱਕ ਜਾਣਗੇ।
ਹੂੰ ਜੀ,
ਜਦੋਂ ਤੁਸੀਂ ਆਮ ਚੋਣਾਂ ਸੂਬਿਆਂ ਨਾਲ ਕਰਾਓਗੇ ਤਾਂ ਉਹ ਆਮ ਚੋਣਾਂ ਦਾ ਅਸਰ ਵੱਧ ਜਾਣਾ, ਸਥਾਨਕ ਮੁੱਦੇ ਘਟ ਜਾਣੇ।
ਹੂੰ
ਫਿਰ ਕੁਝ ਤਰ੍ਹਾਂ ਕਹਿੰਦੀਆਂ ਕਿ ਹਰੇਕ ਸੂਬੇ ਦਾ ਆਪਣਾ ਮੌਸਮ ਹੁੰਦਾ, ਆਪਣੇ ਤਿਉਹਾਰ ਹੁੰਦੇ ਨੇ, ਫਿਰ ਉਹਨਾਂ ਨੂੰ ਕਿਵੇਂ, ਮਤਲਬ ਆ ਜਿਵੇਂ ਮਸਲਾ ਖੜਾ ਹੋ ਗਿਆ, ਹੁਣ ਆਪਾਂ ਗੱਲ ਕਰ ਰਹੇ ਹਾਂ ਕਿ ਸ਼ਹਾਦਤ ਵਾਲਾ, ਫਿਰ ਇਸ ਮਸਲਿਆਂ ਨੂੰ ਕਿਵੇਂ ਨਜਿੱਠੋਗੇ?
ਜੀ, ਬਿਲਕੁਲ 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 ਜੀ, ਹੂੰ
ਪਰ ਇਹ ਸਭ ਦੇ ਦਰਮਿਆਨ ਵੀ, ਇਹ ਸਾਰੀਆਂ ਗੱਲਾਂ ਸਵਾਲਾਂ ਦੇ ਦਰਮਿਆਨ ਵੀ ਉਮੀਦ ਕੀਤੀ ਜਾ ਰਹੀ ਕਿ ਇਸੇ ਚੱਲਦੇ ਸਰਦ ਰੁੱਤ ਸੈਸ਼ਨ ਦੇ ਦੌਰਾਨ ਭਾਰਤੀ ਸੰਸਦ ਦੇ ਵਿੱਚ ਇੱਕ ਦੇਸ਼ ਇੱਕ ਚੋਣ ਵਾਲਾ ਮਤਾ ਪੇਸ਼ ਕੀਤਾ ਜਾ ਸਕਦਾ ਹੈ।
ਹੂੰ ਅਸੀਂ ਦੀਪਕ ਜੀ ਇਹਦੇ ਬਾਰੇ ਪਹਿਲਾਂ ਵੀ ਜਿਹੜੀ ਗੱਲ ਕਰਦੇ ਰਹੇ ਹਾਂ ਵੀ ਜਿਹੜੀ ਅਲੱਗ-ਅਲੱਗ ਸਮੇਂ 'ਤੇ ਚੋਣਾਂ ਹੋਣ ਦਾ ਇੱਕ ਫਾਇਦਾ ਇਹ ਵੀ ਹੁੰਦਾ ਨਾ ਕਿ ਭਾਵੇਂ ਚੋਣ ਕਿਸੇ ਇੱਕ ਸਟੇਟ ਦੇ ਵਿੱਚ, ਕਿਸੇ ਇੱਕ ਰਾਜ ਦੇ ਵਿੱਚ ਹੋ ਰਹੀ ਹੋਵੇ, ਪਰ ਜਿਹੜੀਆਂ ਕੇਂਦਰੀ ਪਾਰਟੀਆਂ ਨੇ ਉਹਨਾਂ ਨੂੰ ਸੁਨੇਹਾ ਭੇਜਣ ਦਾ ਇੱਕ ਮੌਕਾ ਮਿਲ ਜਾਂਦਾ ਉਸ ਸਟੇਟ ਦੇ ਵੋਟਰਸ ਨੂੰ, ਅਤੇ ਉਹਨਾਂ ਨੂੰ ਆਪਣੇ ਆਪਣੀ ਕਾਰਗੁਜ਼ਾਰੀ ਦਾ ਇੱਕ ਰਿਪੋਰਟ ਕਾਰਡ ਮਿਲ ਜਾਂਦਾ ਐਟਲੀਸਟ ਉਸ ਸਟੇਟ ਦੇ ਵਿੱਚੋਂ, ਜਿਹਦੇ ਨਾਲ ਜਿਹਦੇ ਆਧਾਰ 'ਤੇ ਫਿਰ ਉਹਨਾਂ ਨੂੰ ਪਤਾ ਹੁੰਦਾ ਕਿ ਤੁਹਾਨੂੰ ਆਪਣੀ ਜਿਹੜੀ ਪਰਫੋਰਮੈਂਸ ਹੈ, ਆਪਣੇ ਕੰਮਕਾਜ ਨੇ, ਉਹਨਾਂ ਦੇ ਵੀ ਤਰਮੀਮਾਂ ਕਰਨੀਆਂ ਪੈਣਗੀਆਂ, ਕਿਉਂਕਿ ਲੋਕ ਰਾਏ ਕਿਹੜੇ ਪਾਸੇ ਨੂੰ ਜਾ ਰਹੀ ਆ, ਇਹ ਇੱਕ ਤਰ੍ਹਾਂ ਦਾ ਇੱਕ ਸੈਂਪਲ ਮਿਲ ਜਾਇਆ ਕਰਦਾ ਇਹਨਾਂ ਸਟੇਟ ਇਲੈਕਸ਼ਨਸ ਦੇ ਵਿੱਚੋਂ ਜਿਹੜੇ ਵੱਖ-ਵੱਖ ਸਮੇਂ 'ਤੇ ਹੁੰਦੇ ਨੇ।
ਨਹੀਂ, ਨਾਲੇ ਸੂਬਿਆਂ ਦੀਆਂ ਚੋਣਾਂ ਦੇ ਵਿੱਚ ਸੂਬਾਈ ਮਸਲੇ ਉੱਭਰਨੇ ਹੁੰਦੇ,
ਬਿਲਕੁਲ, ਹਾਂਜੀ।
ਇਹ ਬਹੁਤ ਵੱਡਾ ਮਸਲਾ। ਫਿਰ ਉਹ ਸੂਬੇ ਹੀ ਮਸਲੇ ਮਰ ਜਾਣਗੇ, ਸੂਬਿਆਂ ਦੇ ਜਿਹੜੇ ਮੁੱਦੇ ਨੇ ਉਹ ਉਹ ਕਿਤੇ ਦਰਕਨਾਰ ਹੋ ਜਾਣਗੇ ਤੇ ਇਕੱਲੇ ਰਾਸ਼ਟਰੀ ਮੁੱਦਿਆਂ ਨੂੰ, ਕਿਉਂਕਿ ਇੱਥੋਂ ਤੱਕ ਲੋਕਾਂ ਦੀ ਰਾਏ ਹੈ ਕਿ ਕਿਤੇ ਨਾ ਕਿਤੇ ਇਹ ਜਿਵੇਂ ਆਪਾਂ ਇੱਥੇ ਕਹਿੰਦੇ ਸੀ ਨਾ ਕਿ ਅਕਾਲੀ ਤੇ ਕਾਂਗਰਸੀਆਂ ਦਾ ਸਮਝੌਤਾ ਸੀ ਕਿ ਇੱਕੋ ਧਰ ਤੂੰ ਮੈਂ ਚੜ੍ਹ ਤੇ ਉਹ ਕਾਟੋ ਵਾਲਾ ਕੰਮ ਹੈ ਨਾ, ਕਿ ਉਹ ਚੱਲ ਰਿਹਾ ਸੀਗਾ।
ਹੂੰ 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 ਹੂੰ
ਸੋ ਇਸੇ ਤਰ੍ਹਾਂ ਕਿਹਾ ਜਾ ਰਿਹਾ ਕਿ ਦੇਸ਼ ਦੇ ਵਿੱਚ ਦੋ ਰਾਸ਼ਟਰੀ ਪਾਰਟੀਆਂ ਹੀ ਹੋਣ ਹੈ, ਜਾਂ ਕੱਲ੍ਹ ਨੂੰ ਇਸ ਕਦਰ ਹੈ ਕਿ ਇੱਕੋ ਰਹਿ ਜਾਵੇ, ਉਸ ਕੋਸ਼ਿਸ਼ਾਂ ਵਿੱਚ ਫਿਰ ਸਾਡੀ ਉਹ ਗਰੰਟਡ ਹੈ।
ਹੂੰ
ਤੇ ਇਸ ਲਈ ਸੂਬੇ ਮਸਲੇ ਨਾ ਮਰਨ, ਉਹਦੇ ਲਈ ਸੂਬਿਆਂ ਦੀ ਚੋਣ ਵੱਖਰੀ ਹੋਣਾ ਬਹੁਤ ਜ਼ਰੂਰੀ
ਜੀ ਬਿਲਕੁਲ। ਦੀਪਕ ਜੀ, ਇਹ ਦੱਸਿਓ, ਪਿਛਲੇ ਹਫਤੇ ਤੁਸੀਂ ਪਹਿਲਾਂ ਤਾਂ ਜਦੋਂ ਦੱਸਿਆ ਸੀ ਕਿ ਸਿੰਘ ਸਾਹਿਬਾਨਾਂ ਨੇ ਜਦੋਂ ਜੋ ਧਾਰਮਿਕ ਆਦੇਸ਼ ਦਿੱਤੇ ਅਕਾਲੀ ਦਲ ਨੂੰ, ਨਾਲ ਜਿਹੜੇ ਸਿਆਸੀ ਹੁਕਮ ਸੀ, ਉਹ ਦੋ ਤਾਰੀਖ ਨੂੰ ਜਿਹੜੀ ਗੱਲ ਕੀਤੀ ਗਈ, ਉਸ ਬਾਰੇ ਆਪਾਂ ਪਿਛਲੇ ਹਫਤੇ ਵੀ ਮਾੜੀ ਜਿਹੀ ਗੱਲ ਕੀਤੀ ਸੀ ਵੀ ਸਿਆਸੀ ਹੁਕਮਾਂ ਦੇ ਉੱਪਰ ਉਹਨਾਂ ਦੀ ਤਾਮੀਲ ਕਰਨ ਵਾਸਤੇ ਕਿਹੋ ਜਿਹੇ ਕਦਮ ਚੁੱਕੇ ਜਾ ਰਹੇ ਨੇ, ਜਾਂ ਫਿਰ ਅਕਾਲੀ ਦਲ ਉਹਨਾਂ ਸਿਆਸੀ ਹੁਕਮਾਂ ਦੀ ਤਾਮੀਲ ਤੋਂ ਹੁਣ ਬੇਮੁਖ ਹੋ ਚੁੱਕਿਆ, ਕੀ ਚੱਲ ਰਿਹਾ ਜੀ?
ਕਿ ਸੁਖਬੀਰ ਬਾਦਲ ਵਾਲਾ ਧੜਾ ਸਿਆਸੀ ਫੈਸਲਿਆਂ ਤੋਂ ਮੁੱਖ ਮੋੜ ਰਿਹਾ।
ਹੂੰ
ਇੱਕ ਪਾਸੇ ਧਾਰਮਿਕ ਤੌਰ ਤੇ ਜਿਹੜੀ ਸੇਵਾ ਲੱਗੀ ਹੈ ਜਾਂ ਤਨਖਾਹ ਲੱਗੀ ਹੈ, ਉਸ ਨੂੰ ਸੁਖਬੀਰ ਬਾਦਲ ਹੋਰੀ, ਉਹਨਾਂ ਦੇ ਸਾਥੀ ਜਾਂ ਸੁਧਾਰ ਲਹਿਰ ਵਾਲੇ ਪਾਸਿਓਂ ਸਾਰੀਆਂ ਧਿਰਾਂ ਬਖੂਬੀ ਨਿਭਾ ਰਹੀਆਂ ਨੇ।
ਜੀ।
ਜਿਵੇਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਦੋ ਦਿਨ ਸੇਵਾ ਕੀਤੀ ਸੁਖਬੀਰ ਬਾਦਲ ਹੋਰਾਂ ਨੇ, ਫਿਰ ਉਸ ਤੋਂ ਬਾਅਦ ਤਖਤ ਸ੍ਰੀ ਕੇਸਗੜ੍ਹ ਸਾਹਿਬ, ਫਿਰ ਸ੍ਰੀ ਫਤਿਹਗੜ੍ਹ ਸਾਹਿਬ, ਅੱਜ ਤੱਕ ਸ੍ਰੀ ਦਮਦਮਾ ਸਾਹਿਬ। ਸੋ ਉਸ ਤੋਂ ਬਾਅਦ ਫਿਰ ਸ੍ਰੀ ਮੁਕਤਸਰ ਸਾਹਿਬ ਜਾਣਗੇ ਤੇ ਫਿਰ ਇਹ ਪ੍ਰਕਿਰਿਆ ਪੂਰੀ ਤੇਰਾਂ ਤਰੀਕ ਨੂੰ ਇਹ ਪ੍ਰਕਿਰਿਆ ਜੇ ਇਸ ਤਰ੍ਹਾਂ ਲੜੀਵਾਰ ਚੱਲੀ ਤਾਂ ਪੂਰੀ ਹੋ ਜਾਏਗੀ।
ਹੂੰ ਹੂੰ
ਪਰ ਇਹ ਸਭ ਦੇ ਦਰਮਿਆਨ ਤਿੰਨ ਦਿਨਾਂ 'ਚ ਅਸਤੀਫੇ ਸੌਂਪਣੇ ਸੀ, ਉਹ ਗੱਲ ਜਿਉਂ ਦੀ ਤਿਉਂ ਖੜੀ ਹੈ।
ਹੂੰ ਹੂੰ
ਤੇ ਜਿਹੜੀ ਸੱਤ ਮੈਂਬਰੀ ਕਮੇਟੀ ਸੀ ਉਸਨੇ ਮੀਟਿੰਗ ਬੁਲਾਉਣੀ ਸੀ, ਉਹ ਗੱਲ ਜਿਉਂ ਦੀ ਤਿਉਂ ਖੜੀ ਹੈ।
ਜੀ।
ਇਹ ਸਭ ਦੇ ਦਰਮਿਆਨ ਦੋ ਤਿੰਨ ਪੜਾਵਾਂ ਤੇ ਕੰਮ ਹੋਏ।
ਹੂੰ ਹੂੰ
ਪਹਿਲਾ, ਅੱਜ ਸੁਧਾਰ ਲਹਿਰ ਵਾਲਿਆਂ ਨੇ ਆਪਣਾ ਚੱਕਵਾਂ ਚੁੱਲ੍ਹਾ ਸਮੇਟ ਲਿਆ।
ਹੂੰ
ਸੁਧਾਰ ਲਹਿਰ ਨੇ ਅੱਜ ਬੈਠਕ ਕਰਕੇ ਬਕਾਇਦਾ ਤੌਰ ਤੇ ਕਿਹਾ ਕਿ ਅਸੀਂ ਸੁਧਾਰ ਲਹਿਰ ਨੂੰ ਹੁਣ ਭੰਗ ਕਰਦੇ ਹਾਂ, ਕੋਈ ਦਲ ਨਹੀਂ, ਕੋਈ ਗਰੁੱਪ ਨਹੀਂ, ਕੋਈ ਵਿੰਗ ਨਹੀਂ। ਸੋ ਜਦੋਂ ਅਕਾਲੀ ਦਲ ਦੀ ਮੁੜ ਕੇ ਭਰਤੀ ਖੁੱਲੇਗੀ, ਅਸੀਂ ਨਵੀਂ ਮੈਂਬਰਸ਼ਿਪ ਲੈ ਕੇ ਉਹਦੇ ਵਿੱਚ ਸ਼ਾਮਲ ਹੋਵਾਂਗੇ। ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਅਨੁਸਾਰ ਆਪਣੇ ਭੰਗ ਕਰ ਦਿੱਤਾ ਸਾਰਾ ਕੁਝ।
ਜੀ।
ਸੋ ਇਸੇ ਤਰ੍ਹਾਂ ਸੁਖਬੀਰ ਬਾਦਲ ਵਾਲੇ ਧੜੇ ਨੂੰ ਵੀ ਹਦਾਇਤ ਕੀਤੀ ਗਈ ਸੀ ਕਿ ਸਭ ਦੇ ਅਸਤੀਫੇ ਮਨਜ਼ੂਰ ਕਰੋ ਔਰ ਅਕਾਲ ਤਖਤ ਸਾਹਿਬ ਨੂੰ ਜਾਣੂ ਕਰਾਓ ਤੇ ਨਵੀਂ ਭਰਤੀ ਸ਼ੁਰੂ ਕਰੋ, ਕਿਉਂਕਿ ਇਸ ਸਾਰੀ ਲੀਡਰਸ਼ਿਪ ਤੋਂ ਕਿਹਾ ਕਿ ਤੁਸੀਂ ਪੰਥ ਦੇ ਹਵਾਲੇ ਨਾਲ ਸਹੀ ਭੂਮਿਕਾ ਨਹੀਂ ਨਿਭਾਈ, ਤੁਸੀਂ ਹੁਣ ਪ੍ਰਮਾਣਿਤ ਲੀਡਰ ਨਹੀਂ ਹੈਗੇ, ਨਵੇਂ ਸਿਰੇ ਤੋਂ ਆਉਂਗੇ ਤਾਂ ਫਿਰ ਦੇਖਦੇ ਹਾਂ ਕੀ ਹੈ।
ਹੂੰ
ਪਰ ਉਸ ਪ੍ਰਕਿਰਿਆ ਵੱਲ ਨਹੀਂ ਵਧਿਆ ਜਾ ਰਿਹਾ।
ਜੀ।
ਇਹ ਸਭ ਦੇ ਦਰਮਿਆਨ ਪਤਾ ਲੱਗਾ ਕਿ ਜਥੇਦਾਰ ਸਾਹਿਬ ਕੋਲ ਧਾਮੀ ਸਾਹਿਬ ਵੀ ਗਏ ਸੀ ਤੇ ਧਾਮੀ ਸਾਹਿਬ ਨੇ ਇਹ ਪਹੁੰਚ ਅਪਰੋਚ ਕਰਕੇ ਇਹ ਵੀ ਕਿਹਾ ਜੀ ਕਿ ਸੱਤ ਮੈਂਬਰੀ ਜਿਹੜੀ ਕਮੇਟੀ ਹੈ ਜੀ ਉਹਦਾ ਮੁਖੀ ਮੈਨੂੰ ਤੁਸੀਂ ਬਣਾ ਤਾਂ ਦਿੱਤਾ ਜੀ, ਪਰ ਮੈਂ ਮੀਟਿੰਗ ਨਹੀਂ ਬੁਲਾ ਸਕਦਾ ਜੀ, ਮੈਂ ਫੈਸਲਾ ਨਹੀਂ ਕਰ ਸਕਦਾ ਜੀ ਕੋਈ, ਕਿਉਂਕਿ ਜੀ ਮੈਂ ਧਾਰਮਿਕ ਸੰਸਥਾ ਦਾ ਨੁਮਾਇੰਦਾ।
ਹੂੰ ਹੂੰ ਜੀ। ਹੂੰ
ਧਾਰਮਿਕ ਸੰਸਥਾ ਦੇ ਮੁਖੀ ਹੋਣ ਦੇ ਨਾਤੇ, ਨੁਮਾਇੰਦੇ ਹੋਣ ਦੇ ਨਾਤੇ ਜੇ ਮੈਂ ਰਾਜਨੀਤਿਕ ਫੈਸਲੇ ਲੈਣਾ ਜੀ, ਕੱਲ੍ਹ ਨੂੰ ਅਕਾਲੀ ਦਲ ਲਈ ਮਤਲਬ ਕਿ ਚੋਣ ਨਿਸ਼ਾਨ ਵਾਲਾ ਮਸਲਾ ਖੜਾ ਹੋ ਜਾਊਗਾ ਜੀ, ਕਿ ਫਿਰ ਲੋਕਤੰਤਰਕ ਤੌਰ ਦੇ ਉੱਤੇ ਇੱਕ ਧਾਰਮਿਕ ਪਾਰਟੀ ਕਿਵੇਂ ਬਣ ਰਹੀ ਹੈ ਜੀ ਇਹ ਤਾਂ। ਸੋ ਫਿਰ ਉਹ ਧਾਮੀ ਸਾਹਿਬ ਜੇ ਅੱਜ ਐਸਜੀਪੀਸੀ ਦੇ ਪ੍ਰਧਾਨ ਨੇ ਤਾਂ ਵਰਕਿੰਗ ਕਮੇਟੀ ਦੇ ਮੈਂਬਰ ਵੀ ਰਹੇ ਨੇ, ਉਹ ਕਾਰਜਕਾਰਨੀ ਦੇ ਮੈਂਬਰ ਵੀ ਚੱਲੇ ਆ ਰਹੇ ਨੇ, ਫਿਰ ਉਸ ਸਮੇਂ ਵੀ ਧਾਰਮਿਕ ਨੁਮਾਇੰਦੇ ਹੀ ਸੀ।
ਜੀ। ਹੂੰ ਹੂੰ
ਸੋ ਇਹਦਾ ਮਤਲਬ ਕੀ ਇਹ ਬਹਾਨਾ ਘੜਿਆ ਜਾ ਰਿਹਾ? ਅੱਜ ਇਸ ਮਸਲੇ ਤੇ ਐਡਵੋਕੇਟ ਮਨਜੀਤ ਸਿੰਘ ਖਹਿਰਾ ਹੋਰਾਂ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਬਿਲਕੁਲ ਇਹ ਡਰਾਮੇਬਾਜ਼ੀ ਹੈ, ਇਹ ਕਾਨੂੰਨ ਕਾਨੂੰਨ ਦੇ ਹਵਾਲੇ ਨਾਲ ਅਜਿਹਾ ਕੋਈ ਮਸਲਾ ਨਹੀਂਗਾ।
ਹੂੰ ਜੀ।
ਜਦੋਂ ਪਾਰਟੀ ਨੇ ਤੈਅ ਕਰਨਾ ਕਿ ਇਹ ਨੁਮਾਇੰਦੇ ਨੇ,
ਹੂੰ
ਨੁਮਾਇੰਦੇ ਪਾਰਟੀ ਦੇ ਹਵਾਲੇ ਨਾਲ ਫੈਸਲੇ ਕਰਨਗੇ ਤਾਂ ਉਹਦੇ ਵਿੱਚ ਧਾਰਮਿਕ ਮਸਲਾ ਕੀ ਆ ਗਿਆ? ਹਰੇਕ ਵਿਅਕਤੀ ਕਿਸੇ ਨਾ ਕਿਸੇ ਧਰਮ ਨਾਲ ਤਾਂ ਸੰਬੰਧ ਰੱਖਦਾ, ਕਿਸੇ ਨਾ ਕਿਸੇ ਸੰਸਥਾ ਨਾਲ ਵੀ ਜੁੜਿਆ, ਪਰ ਜਦੋਂ ਤੁਸੀਂ ਰਾਜਨੀਤਿਕ ਫੈਸਲਾ ਲੈ ਰਹੇ ਹੋ ਤਾਂ ਉਹ ਰਾਜਨੀਤਿਕ ਫੈਸਲਾ।
ਹੂੰ ਜੀ।
ਇਸ ਲਈ ਇਸੇ ਤਰ੍ਹਾਂ ਉਹ ਕਹਿੰਦੇ ਕਿ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਹਾਂ ਅਕਾਲ ਤਖਤ ਸਾਹਿਬ ਤੋਂ ਧਾਰਮਿਕ ਫੈਸਲਾ ਹੀ ਹੋ ਸਕਦਾ, ਰਾਜਨੀਤਿਕ ਨਹੀਂ, ਇਹਦਾ ਮਤਲਬ ਅਕਾਲੀ ਦਲ ਜਿਹੜੇ ਗੱਲ ਲਈ ਬਜਿੱਦ ਸੀ ਕਿ ਜੀ ਜਥੇਦਾਰ ਸਾਹਿਬ ਸਿਰਫ ਧਾਰਮਿਕ ਫੈਸਲਾ ਹੀ ਕਰਨ ਜੀ, ਰਾਜਨੀਤਿਕ ਫੈਸਲਾ ਨਾ ਸੁਣਾਇਓ।
ਹੂੰ ਹੂੰ
ਉਹ ਜੇ ਉਹ ਫੈਸਲਾ ਸੁਣਾ ਵੀ ਦਿੱਤਾ ਔਰ ਉਹ ਬੜਾ ਸਾਫ਼ ਸੁਥਰਾ ਉਭਾਰ ਸੀਗਾ ਕਿ ਵੀ ਮੁੜ ਸੁਰਜੀਤ ਹੋਵੇ ਅਕਾਲੀ ਦਲ। ਸੋ ਉਹ ਹੁਣ ਉਸੇ ਗੱਲ ਤੇ ਅਕਾਲੀ ਦਲ ਦੇ ਨਾਲ ਅੜਿਆ ਕਿ ਲਓ ਜੀ ਅਸੀਂ ਤਾਂ ਧਾਰਮਿਕ ਸਜ਼ਾ ਹੀ ਭੁਗਤਾਂਗੇ, ਅਸੀਂ ਰਾਜਨੀਤਿਕ ਪਾਸੇ ਨੂੰ ਜਾਣਾ ਹੀ ਨਹੀਂਗਾ, ਪੂਣੀ ਨਹੀਂ ਕੱਤਣੀ ਅਸੀਂ।
ਹੂੰ ਹੂੰ
ਸੋ ਪਤਾ ਲੱਗਾ ਇਸ ਮਸਲੇ ਤੇ ਅੱਜ ਸ਼੍ਰੋਮਣੀ ਕਮੇਟੀ ਦੀ ਮੀਟਿੰਗ ਸੀ, ਅੰਤਰਿਮ ਕਮੇਟੀ ਦੀ, ਉਹਦੇ ਵਿੱਚ ਪੰਦਰਾਂ ਚੋਂ ਤੇਰਾਂ ਮੈਂਬਰਾਂ ਨੇ ਕਿਹਾ ਵੀ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ।
ਹੂੰ ਹੂੰ
ਹੈਂ, ਦੋ ਮੈਂਬਰ ਕਹਿੰਦੇ ਵੀ ਇਹ ਕਾਨੂੰਨੀ ਪ੍ਰਕਿਰਿਆ ਹੈ, ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗੋਲੀ ਚੱਲੀ ਹੈ, ਸੋ ਇਸ ਲਈ ਕਾਨੂੰਨ ਨੂੰ ਆਪਣੀ ਕੰਮ ਕਰਨ ਦਿਓ, ਜੇਕਰ ਤੁਸੀਂ ਇਸ ਨੂੰ ਧਾਰਮਿਕ ਤੌਰ ਤੇ ਲੈ ਕੇ ਜਾਣਾ।
ਹੂੰ
ਦੋ ਮੈਂਬਰਾਂ ਨੇ ਇਤਰਾਜ਼ ਪ੍ਰਗਟਾਉਂਦਿਆਂ ਕਿਹਾ ਕਿ ਫਿਰ ਤਾਂ ਸੁਖਬੀਰ ਬਾਦਲ ਦਾ ਗੁਨਾਹ ਤਾਂ ਇਹਦੇ ਨਾਲੋਂ ਬੜਾ,
ਹੂੰ
ਉਹਨੇ ਕਬੂਲ ਕੀਤਾ, ਫਿਰ ਤਾਂ ਪਹਿਲਾਂ ਪੰਥ ਚੋਂ ਆਪਾਂ ਨੂੰ ਉਹਨੂੰ ਛੇਕਣਾ ਪਊਗਾ।
ਹੂੰ
ਸੋ ਇਸ ਤਰ੍ਹਾਂ ਦੀ ਅੰਦਰ ਬਹਿਸ ਵੀ ਹੋਈ ਹੈ, ਪਰ ਉਹਦੇ ਬਾਵਜੂਦ ਵੀ ਅੱਜ ਦੀ ਮੀਟਿੰਗ ਸਿਰਫ ਇਸ ਮਸਲੇ ਤੇ ਆ ਕੇ ਖੜ ਗਈ। ਸੋ ਇਸ ਲਈ ਜਿਹੜਾ ਕੰਮ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਹਵਾਲੇ ਨਾਲ ਅੱਗੇ ਤੁਰਨਾ ਸੀ ਉਹ ਮੱਠਾ ਪੈ ਰਿਹਾ ਔਰ ਇਹ ਹਮਲੇ ਵਾਲੀ ਗੱਲ ਨੂੰ ਬੜਾ ਉਭਾਰਿਆ ਜਾ ਰਿਹਾ।
ਹੂੰ
ਸੋ ਅੱਜ ਕਾਫੀ ਕੁਝ ਹੋਇਆ ਧਾਮੀ ਹੋਰਾਂ ਦੀ ਬੈਠਕ ਦੇ ਹਵਾਲੇ ਨਾਲ ਕਿ ਉਹ ਮੁਖੀ ਦੇ ਅਹੁਦੇ ਤੋਂ ਵੀ ਲਾਂਭੇ ਹੋਣਾ ਚਾਹੁੰਦੇ ਨੇ, ਜਿਹੜੀ ਸੱਤ ਮੈਂਬਰੀ ਕਮੇਟੀ ਹੈ ਉਹ ਮੀਟਿੰਗ ਵੀ ਨਹੀਂ ਬੁਲਾਉਣਾ ਚਾਹੁੰਦੇ, ਹੈਨਾ, ਤੇ ਉੱਧਰ ਉਹਨਾਂ ਨੇ ਆਪਣਾ ਕੰਮ ਨਿਬੇੜ ਵੀ ਲਿਆ ਸੁਧਾਰ ਲਹਿਰ ਵਾਲਿਆਂ ਨੇ, ਇਹ ਅਜੇ ਵੀ ਸੁਧਰਨਾ ਨਹੀਂ ਚਾਹੁੰਦੇ।
ਹੂੰ
ਸੋ ਇਹਦਾ ਮਤਲਬ ਅਜੇ ਨਵੀਂ ਭਰਤੀ ਨਹੀਂ ਤੇ ਤੇਰਾਂ ਤਰੀਕ ਤੋਂ ਬਾਅਦ ਸੁਖਬੀਰ ਬਾਦਲ ਹੀ ਪ੍ਰਧਾਨ ਹੋਣਗੇ, ਮਤਲਬ ਨਗਰ ਨਿਗਮ ਦੀ ਚੋਣ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ।
ਹੂੰ
ਸੋ ਪੰਚਾਇਤ ਦਾ ਕਿਹਾ ਸਿਰ ਮੱਥੇ, ਪਰਨਾਲਾ ਅਜੇ ਉੱਥੇ ਦਾ ਉੱਥੇ।
ਹੂੰ ਪਰ ਦੀਪਕ ਜੀ, ਜਿਹੜੀ ਇਹ ਸਿਆਸੀ ਹੁਕਮ ਜਿਹੜੇ ਦਿੱਤੇ ਗਏ ਨੇ ਅਕਾਲੀ ਦਲ ਨੂੰ, ਜੇ ਅਕਾਲ ਤਖਤ ਦੇ ਉਹਨਾਂ ਹੁਕਮਾਂ ਦੀ ਹੁਕਮ ਅਦੂਲੀ ਕਰਦੇ ਨੇ ਤਾਂ ਉਹਦਾ ਫਿਰ ਉਹਦਾ ਕੰਸੀਕੁਐਂਸ ਕੀ ਹੋਏਗਾ ਜੀ, ਨਤੀਜਾ ਕੀ ਹੋਏਗਾ ਉਹਦਾ?
ਨਹੀਂ, ਦੇਖੋ ਦੇਖੋ ਇੱਕ ਪਹਿਲੂ ਤਾਂ ਇਹ ਹੈ ਕਿ ਇਹਨਾਂ ਨੂੰ ਦੁਬਾਰਾ ਤਲਬ ਕੀਤਾ ਜਾ ਸਕਦਾ,
ਹੂੰ ਹੂੰ
ਇੱਕ ਪਹਿਲੂ ਇਹ ਹੈ। ਦੂਸਰਾ ਪਹਿਲੂ ਇਹ ਹੈ ਕਿ ਇਹਨਾਂ ਨੇ ਅਪਰੋਚ ਪਹੁੰਚ ਕੀਤੀ ਕਿ ਜੀ ਸਮਾਂ ਵਧਾ ਦਿਓ, ਵਰਕਿੰਗ ਕਮੇਟੀ ਵਾਲਾ, ਮੀਟਿੰਗ ਬੁਲਾਉਣ ਵਾਲਾ, ਸਾਰੇ ਵਾਲਾ, ਤੇ ਇਹ ਖਬਰਾਂ ਮੀਡੀਆ 'ਚ ਆ ਗਈਆਂ ਜੀ ਕਿ ਵੀਹ ਤਰੀਕ ਤੱਕ ਦਾ ਸਮਾਂ ਮਿਲ ਗਿਆ, ਜਦੋਂ ਕੋਈ ਅਧਿਕਾਰਤ ਬਿਆਨ ਜਥੇਦਾਰ ਸਾਹਿਬ ਦਾ ਅਜੇ ਨਹੀਂ ਆਇਆ, ਕੋਈ ਚਿੱਠੀ ਨਹੀਂ ਆਈ।
ਹੂੰ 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 ਹੂੰ
ਇਸ ਨੂੰ ਲੈ ਕੇ ਵੀ ਅੱਜ ਦਿਨ ਭਰ ਪੰਥਕ ਮਤਲਬ ਸੰਸਥਾਵਾਂ 'ਚ ਨੁਮਾਇੰਦਿਆਂ 'ਚ ਗੱਲ ਹੁੰਦੀ ਰਹੀ ਕਿ ਜੇ ਸਿੰਘ ਸਾਹਿਬ ਗਿਆਨੀ ਰਘੁਵੀਰ ਸਿੰਘ ਹੋਰਾਂ ਨੇ ਸਮਾਂ ਵਧਾ ਵੀ ਦਿੱਤਾ
ਹੂੰ
ਉਹਨਾਂ ਨੂੰ ਇਕੱਲਿਆਂ ਨੂੰ ਇਹ ਅਧਿਕਾਰ ਹੈ?
ਹੂੰ
ਜੋ ਫੈਸਲਾ ਪੰਜ ਸਿੰਘ ਸਾਹਿਬਾਨ ਨੇ ਲਿਆ ਸੀ, ਉਹ ਉਹ ਹੁਕਮਨਾਮੇ ਦੇ ਵਿੱਚ ਇਹ ਕਿਵੇਂ ਉਹ 'ਚ ਤਬਦੀਲੀ ਕਰ ਸਕਦੇ ਨੇ ਇਕੱਲੇ? ਸੋ ਉਹ ਸਾਂਝਾ ਫੈਸਲਾ ਸੀ
ਜੀ।
ਇਸ ਲਈ ਇਹ ਵੀ ਇੱਕ ਨਵੀਂ ਨਵੇਂ ਪਹਿਲੂ ਤੇ ਚਰਚਾ ਤੁਰ ਪਈ ਕਿ ਕੀ ਉਹ ਹੁਕਮਨਾਮਾ ਰੱਦ ਹੋਏਗਾ, ਕੀ ਨਵੇਂ ਸਿਰੇ ਤੋਂ ਸਾਰੀ ਬੈਠਕ ਹੋ ਕੇ ਦੁਬਾਰਾ ਇਸ ਤਰੀਕ ਅੱਗੇ ਵਧਾਈ ਜਾ ਸਕਦੀ ਹੈ, ਜਾਂ ਮਤਲਬ ਕਿ ਇਕੱਲੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਇਹ ਕਰ ਸਕਦੇ ਨੇ, ਜਾਂ ਇਹ ਗਲਤ ਹੋ ਰਿਹਾ।
ਹੂੰ
ਸੋ ਇਸ ਨੂੰ ਲੈ ਕੇ ਇੱਕ ਨਵੀਂ ਹੋਰ ਚਰਚਾ, ਮਤਲਬ ਜਿਹੜਾ ਪੰਥਕ ਮਰਿਆਦਾ ਦਾ ਉਭਾਰ ਹੋ ਰਿਹਾ ਸੀ ਜਾਂ ਲੱਗ ਰਿਹਾ ਸੀ ਕਿ ਅਕਾਲੀ ਦਲ ਮੁੜ ਕੇ ਸਹੀ ਪਰਤ ਵੱਲ ਜਾ ਸਕਦਾ, ਉਹ ਇੱਕ ਵਾਰ ਉਹ ਫਿਰ ਤਾਣੀ ਉਲਝਾਈ ਜਾ ਰਹੀ ਹੈ ਤੇ ਜਿਉਂ ਦੀ ਤਿਉਂ ਤਾਣੀ ਉਲਝੇਗੀ।
ਜੀ, ਹੂੰ
ਉਹਦੇ ਨਾਲ ਅਕਾਲੀ ਦਲ ਦਾ ਵੀ, ਪੰਥਕ ਮਰਿਆਦਾ ਦਾ ਵੀ ਇੱਕ ਵਾਰ ਫਿਰ ਢਾਹ ਲੱਗਣ ਵਾਲੇ ਪਾਸੇ ਜਾ ਰਿਹਾ। ਇਸ ਲਈ ਇਹ ਭੂਮਿਕਾ ਅਕਾਲੀ ਦਲ ਹੀ ਨਿਭਾ ਰਿਹਾ ਹੋਵੇ ਤਾਂ ਹੋਰ ਵੀ ਅਫਸੋਸ ਵਾਲੀ ਗੱਲ ਹੈ।
ਜੀ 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 ਹੂੰ
ਕੋਈ ਹੋਰ ਤੀਆ ਕਰਦਾ ਫਿਰ ਵੱਖਰਾ ਸਵਾਲ। ਆਪਾਂ ਪਹਿਲਾਂ ਵੀ ਗੱਲ ਕਰਦੇ ਹਾਂ ਕਿ ਜਿਹੜੀ ਧਿਰ ਦਮ ਭਰਦੀ ਹੈ ਕਿ ਅਸੀਂ ਪੰਥਕ ਹੈ, ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ, ਤੇ ਉਹ ਫੈਸਲਾ ਮੰਨਣ ਤੋਂ ਮੁਨਕਰ ਹੋ ਰਹੀ ਹੈ, ਤਾਂ ਫਿਰ ਫਿਕਰਮੰਦੀ ਵਾਲੀ ਗੱਲ।
ਹੂੰ ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ ਤੇ ਤੁਹਾਡੇ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਚੁਣੇ ਜਾਣ ਦੀ ਆਪਾਂ ਜਿਹੜੀ ਗੱਲ ਪਹਿਲਾਂ ਕਰਦੇ ਸੀ, ਬਹੁਤ ਸਾਰੇ ਸੁਣਨ ਵਾਲੇ ਤੁਹਾਨੂੰ ਵਧਾਈਆਂ ਪੇਸ਼ ਕਰ ਰਹੇ ਨੇ, ਸੋ ਵਧਾਈਆਂ ਵੀ ਕਬੂਲ ਕਰੋ ਤੇ ਬਹੁਤ ਬਹੁਤ ਸ਼ੁਭ ਇੱਛਾਵਾਂ ਤੁਹਾਨੂੰ।
ਜੀ ਜੀ ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਜੀ। ਵੱਡੀ ਜ਼ਿੰਮੇਵਾਰੀ ਹੈ ਕਿ ਇੱਕ ਪੰਜਾਬ ਦੀ ਰਾਜਧਾਨੀ ਦੀ ਸਭਾ ਦੀ ਪ੍ਰਧਾਨਗੀ ਮਿਲਣਾ, ਪਰ ਉਮੀਦ ਕਰਾਂਗੇ ਕਿ ਮਾਂ ਬੋਲੀ ਦੇ ਲਈ ਜੋ ਕਰ ਸਕੇ ਕਰੀਏ।